11 ਵਜ ਕੇ ਕੁਛ ਮਿੰਟ ਤੇ ਉੱਥੇ ਮੇਰਾ ਬੇਟਾ ਗੋਲ ਗੱਪੇ ਖਾਣ ਗਿਆ ਤੇ ਗੋਲ ਗੱਪੇ ਜਦੋਂ ਰੇਹੜੀ ਤੇ ਕੋਲ ਗਿਆ ਤਾਂ ਉਹ ਦੋ ਮੁੰਡੇ ਆਏ, ਉਹ ਕਹਿੰਦੇ ਰੇਹੜੀ ਹਟਾਓ। ਮੇਰਾ ਬੇਟਾ ਕਹਿੰਦਾ ਰੇਹੜੀ ਮੇਰੀ ਨਹੀਂ ਹੈ, ਤੇ ਉਹਨੂੰ ਗਾਲਾਂ ਕੱਢੀ ਔਰ ਥੱਪੜ ਮਾਰਿਆ। ਮੇਰੀ ਵਾਈਫ ਆ ਗਈ ਨਿਕਲ ਕੇ ਗੇਟ ਤੇ ਬਾਹਰ, ਕਹਿੰਦੀ ਕਿਉਂ ਮਾਰ ਰਹੇ ਹੋ? ਤੇ ਮੇਰੀ ਵਾਈਫ ਨੂੰ ਵੀ ਮਾਰਿਆ ਤੇ ਮੈਂ ਆਇਆ ਤੇ ਮੈਨੂੰ ਵੀ ਕਿਰਪਾਨ ਮਾਰੀ, ਬੰਦੂਕਾਂ ਤੋਂ ਪਿਸਤੌਲ ਤੋਂ ਫਾਇਰਿੰਗ ਵੀ ਕੀਤੀ। 25-30 ਮੁੰਡੇ ਇਕੱਠੇ ਹੋ ਗਏ। ਉਹ ਮਾਮਲਾ ਬਣ ਜਾਂਦਾ, ਉਹ ਕਹਿੰਦੇ ਕਿ ਮੈਂ ਮਾਰੂੰਗਾ ਜੀ, ਕਾਟੂੰਗਾ ਜੀ, ਜੋ ਮਰਜ਼ੀ ਕਰੋ। ਘਰ ਦੇ ਵਿੱਚ ਆ ਕੇ ਮੇਰਾ ਬੂਹਾ ਜ਼ਬਰਦਸਤੀ ਤੋੜ ਕੇ ਖਿੱਚ ਕੇ ਮੈਨੂੰ ਕਿਰਪਾਨ ਮਾਰੀ, ਮੇਰੇ ਬੇਟੇ ਨੂੰ ਮਾਰੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ ਕਿ Ludhiana ਦੇ ਕੁੰਦਨਪੁਰੀ ਇਲਾਕੇ ਦੇ ਵਿੱਚ ਬੀਤੀ ਰਾਤ ਦੱਸ ਦਈਏ ਕਿ ਉਸ ਕੁੰਦਨਪੁਰੀ ਦੇ ਵਿੱਚ ਸ਼ਰੇਆਮ ਜਿਹੜੀ ਹੈ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਦਾ ਹੈ। ਸੋ ਪਰਿਵਾਰ ਦੇਖ ਸਕਦੇ ਹੋ ਕਿ ਪਹੁੰਚਿਆ ਜਗਤਪੁਰੀ ਚੌਕੀ। ਸੋ ਗੱਲਬਾਤ ਕਰ ਲੈਣੇ ਕਿ ਆਖਿਰਕਾਰ ਹੋਇਆ ਕੀ ਸੀਗਾ, ਕਿਉਂਕਿ ਕਿਹਾ ਜਾਂਦਾ ਹੈ ਕਿ ਇੱਕ 14 ਸਾਲਾਂ ਦਾ ਬੱਚਾ ਜਿਹੜਾ ਸੀਗਾ ਗੋਲ ਗੱਪੇ ਖਾ ਰਿਹਾ ਸੀਗਾ, ਤਾਂ ਉਸ ਤੋਂ ਬਾਅਦ ਗੋਲ ਗੱਪੇ ਖਾਣ ਵੇਲੇ ਉਦੋਂ 17 ਸਾਲ ਦੇ ਮੁੰਡੇ ਨਾਲ ਉਹਦੀ ਬਹਿਸ ਹੁੰਦੀ ਹੈ, ਤਾਂ ਉਸ ਤੋਂ ਬਾਅਦ ਮਾਮਲਾ ਜਿਹੜਾ ਵੱਧ ਜਾਂਦਾ ਹੈ। ਜਾਣਕਾਰੀ ਲੈਣੇ, ਨਾਮ ਕੀ ਹੈ ਤੁਹਾਡਾ?
ਮੁਹੰਮਦ ਆਜ਼ਾਦ।
ਕੀ ਹੋਇਆ, ਕਿੱਥੇ ਰਹਿੰਦੇ ਹੋ ਤੁਸੀਂ?
ਸਰ, ਆਪਾਂ ਗੁਰੂ ਹਰਗੋਬਿੰਦ ਨਗਰ ਕੁੰਦਨਪੁਰੀ 'ਚ ਰਹਿੰਦੇ ਹਾਂ।
ਅੱਛਾ।
ਤੇ ਆਪਾਂ ਨਾ 10 ਵੱਜ ਕੇ 11 ਵੱਜ ਕੇ ਕੁਛ ਮਿੰਟ ਤੇ ਉੱਥੇ ਮੇਰਾ ਬੇਟਾ ਗੋਲ ਗੱਪੇ ਖਾਣ ਗਿਆ ਤੇ ਗੋਲ ਗੱਪੇ ਜਦੋਂ ਰੇਹੜੀ ਤੇ ਕੋਲ ਗਿਆ ਤਾਂ ਉਹ ਦੋ ਮੁੰਡੇ ਆਏ, ਉਹ ਕਹਿੰਦੇ ਰੇਹੜੀ ਹਟਾਓ। ਮੇਰਾ ਬੇਟਾ ਕਹਿੰਦਾ ਰੇਹੜੀ ਮੇਰੀ ਨਹੀਂ ਹੈ, ਤੇ ਉਹਨੂੰ ਗਾਲਾਂ ਕੱਢੀ ਔਰ ਥੱਪੜ ਮਾਰਿਆ। ਮੇਰੀ ਵਾਈਫ ਆ ਗਈ ਨਿਕਲ ਕੇ ਗੇਟ ਤੇ ਬਾਹਰ, ਕਹਿੰਦੀ ਕਿਉਂ ਮਾਰ ਰਹੇ ਹੋ? ਤੇ ਮੇਰੀ ਵਾਈਫ ਨੂੰ ਵੀ ਮਾਰਿਆ ਤੇ ਮੈਂ ਆਇਆ ਤੇ ਮੈਨੂੰ ਵੀ ਕਿਰਪਾਨ ਮਾਰੀ ਤੇ ਬੰਦੂਕਾਂ ਤੋਂ ਪਿਸਤੌਲ ਤੋਂ ਫਾਇਰਿੰਗ ਵੀ ਕੀਤੀ। 25-30 ਮੁੰਡੇ ਇਕੱਠੇ ਹੋ ਗਏ ਉਹ ਤੇ ਮਾਰ ਮਾਰ ਕੁੱਟ ਕੇ ਫਿਰ ਮੈਨੂੰ ਚਲੇ ਗਏ। ਦੁਬਾਰਾ ਵਾਪਸੀ ਮੇ ਵੀ ਉਹ ਕੀ ਕਹਿੰਦੇ ਜਿਹੜੀ ਗੋਲੀ ਸੀਗੀ ਉਹ ਗਲੀ 'ਚ, ਉਹ ਗਲੀ ਲੱਭ ਕੇ ਲੈ ਗਏ।
ਅੱਛਾ, ਤੁਹਾਡਾ ਛੋਟਾ ਬੇਟਾ ਤੇ ਤੁਸੀਂ ਕਹਿ ਰਹੇ ਹੋ ਵੱਡਾ ਬੇਟਾ, ਦੋ ਬੇਟੇ ਤੁਹਾਡੇ। ਤੇ
ਉਹ ਛੋਟਾ ਬੇਟਾ ਗੋਲ ਗੱਪਾ ਖਾ ਰਿਹਾ ਸੀ ਤੇ ਵੱਡੇ ਬੇਟਾ ਕੋਈ ਨਹੀਂ ਸੀ ਉੱਥੇ। ਤੇ ਜਦੋਂ ਮਾਰਿਆ, ਮਾਰ ਲੜਾਈ ਹੋਈ, ਉਸ ਤੋਂ ਬਾਅਦ ਮੇਰਾ ਵੱਡਾ ਬੇਟਾ ਆਇਆ।
ਛੋਟੇ ਬੇਟੇ ਦੀ ਉਮਰ ਕਿੰਨੀ ਸੀ?
ਉਹ ਤਾਂ 16 ਸਾਲ ਦਾ।
ਅੱਛਾ, 16 ਸਾਲ ਦਾ।
ਹਾਂ, 16 ਸਾਲ ਦਾ। ਤੇ ਉਹਨੂੰ ਮਾਰ ਕੁੱਟ ਕਰਕੇ ਦੇਖਿਆ ਕਿ ਬਈ ਰੋਲਾ ਪੈ ਰਿਹਾ ਬਾਹਰ, ਤੇ ਉਹ ਆਇਆ ਤੇ ਉਹਨੂੰ ਵੀ ਕਿਰਪਾਨ ਮਾਰਿਆ।
ਮਤਲਬ ਮਹਿਜ ਗੋਲ ਗੱਪੇ ਖਾਣ ਦੇ ਵੇਲੇ ਰੇਹੜੀ ਦੇ ਵਿੱਚ ਮਹਿਜ ਥੋੜੀ ਜਿਹੀ ਗੱਲ ਨੂੰ ਲੈ ਕੇ ਮਾਮਲਾ ਵੱਧ ਜਾਂਦਾ।
ਬਿਲਕੁਲ ਜੀ, ਮਾਮਲਾ ਬਣ ਜਾਂਦਾ। ਉਹ ਕਹਿੰਦੇ ਕਿ ਮੈਂ ਮਾਰੂੰਗਾ ਜੀ, ਕਾਟੂੰਗਾ ਜੀ, ਜੋ ਮਰਜ਼ੀ ਕਰੋ, ਕੁਛ ਨਹੀਂ ਛੱਡਣਾ ਤੁਹਾਡਾ, ਤੁਹਾਡਾ ਘਰ ਲੁੱਟ ਲੈਣਾ, ਮਤਲਬ ਸਭ ਕੁਝ ਕਰ ਦੇਣਾ ਤੁਹਾਡਾ ਬਰਬਾਦ।
ਕੌਣ ਕਹਿੰਦਾ ਸੀ ਇਹ ਗੱਲ?
ਉਹ ਮੁੰਡੇ ਜਿਹੜੇ ਆਏ ਸੀਗੇ।
ਕੌਣ ਸੀਗੇ ਉਹ, ਕੁਝ ਪਤਾ ਕੌਣ ਸੀਗੇ?
ਇੱਕ ਨੂੰ ਮੈਂ ਜਾਣਦਾ, ਬਾਕੀ ਨੂੰ ਮੈਂ ਨਹੀਂ ਜਾਣਦਾ।
ਅੱਛਾ।
ਹਾਂ, ਇੱਕ ਨੂੰ ਮੈਂ ਜਾਣਦਾ।
ਮਤਲਬ ਉਹ ਉੱਥੇ ਹੀ ਰਹਿੰਦੇ ਆਲੇ ਦੁਆਲੇ?
ਉੱਥੇ ਹੀ ਰਹਿੰਦਾ, ਇੱਕ ਉੱਥੇ ਹੀ ਰਹਿੰਦਾ ਹੈ।
ਮੁਹੱਲੇ 'ਚ ਹੀ ਰਹਿੰਦਾ ਹੈ। ਹਾਂ।
ਤੇ ਬਿਲਕੁਲ ਇੱਕ ਪਾਸੇ ਜਿੱਦਾਂ ਤੁਸੀਂ ਕਹਿ ਰਹੇ ਹੋ, ਤਕਰੀਬਨ ਕਿੰਨੇ ਜਣੇ ਵੱਲੋਂ ਤੁਹਾਡੇ ਤੇ ਹਮਲਾ ਕੀਤਾ ਗਿਆ?
25-30 ਬੰਦੇ ਸੀਗੇ ਸਰ, 25-30 ਬੰਦੇ ਸੀਗੇ। ਸਾਰੇ ਦੇ ਹੱਥ ਨਾਲ ਹੱਥ 'ਚ ਕਿਰਪਾਨ ਸੀਗੀ, ਵੱਡੀ ਵੱਡੀ ਤਲਵਾਰਾਂ ਸੀਗੀ, ਇੱਕ ਤੇ ਪਿਸਤੌਲ ਸੀਗਾ।
ਤੇ ਉਹ ਵੀਡੀਓ ਹੈਗੀ, ਸੀਸੀਟੀਵੀ ਤੁਹਾਡੇ ਕੋਲ ਹੈਗੀ ਹੈ?
ਵੀਡੀਓ ਹੈਗੀ ਹੈ, ਤਲਵਾਰਾਂ ਦੀ, ਕਿਰਪਾਨਾਂ ਦੀ ਵੀਡੀਓ ਹੈਗੀ ਹੈ।
ਅੱਛਾ।
ਹਾਂ, ਵੱਡੇ ਵੱਡੇ ਲੱਠ ਦੀ ਵੀਡੀਓ ਹੈਗੀ ਹੈ।
ਮਤਲਬ ਉਹ ਕਿੱਦਾਂ ਘਰ ਦੇ ਵਿੱਚ ਆਉਂਦੇ ਨੇ, ਹਮਲਾ ਕਰ ਦਿੰਦੇ?
ਹਾਂ, ਘਰ ਦੇ ਵਿੱਚ ਆ ਕੇ ਮੇਰਾ ਬੂਹਾ ਜ਼ਬਰਦਸਤੀ ਤੋੜ ਕੇ, ਖਿੱਚ ਕੇ ਮੈਨੂੰ ਕਿਰਪਾਨ ਮਾਰੀ, ਮੇਰੇ ਬੇਟੇ ਨੂੰ ਮਾਰੀ।
ਮਤਲਬ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈਗੀ ਸੀ?
ਕੋਈ ਨਹੀਂ ਸਰ, ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਆਪਾਂ ਜਾਣਦੇ ਵੀ ਨਹੀਂ ਉਹਨੂੰ।
ਬੇਟਾ ਕਿੱਥੇ ਹੈ ਤੁਹਾਡਾ ਇਸ ਟਾਈਮ?
ਬੇਟਾ ਹਸਪੀਟਲ ਐਡਮਿਟ ਹੈ।
ਤੇ ਤੁਸੀਂ ਵੀ ਰੁਮਾਲ ਬੰਨਿਆ ਹੋਇਆ ਸਿਰ ਤੇ?
ਮੈਂ ਨਹੀਂ, ਰੁਮਾਲ ਨਹੀਂ ਸਰ, ਇਹ ਪੱਟੀ ਹੈ, ਮੈਂ ਵੀ ਐਡਮਿਟ ਹੀ ਹਾਂ।
ਅੱਛਾ, ਕਿੰਨੇ ਟਾਂਕੇ ਲੱਗੇ ਹੋਏ ਤੁਹਾਡੇ ਸਿਰ ਤੇ?
ਮੇਰੇ ਲੱਗੇ 6-7 ਟਾਂਕੇ ਲੱਗੇ ਹੈ।
ਤੇ ਹੁਣ ਤੁਸੀਂ ਥਾਣੇ ਪਹੁੰਚੇ ਹੋ, ਇੱਥੇ ਕੀ ਕਾਰਵਾਈ ਦੀ ਮੰਗ ਕੀ ਕਰ ਰਹੇ ਹੋ?
ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਚਾਹੀਦਾ। ਹਾਲੇ ਤੱਕ ਕੱਲ ਸੇ 11 ਵਜੇ ਸੇ ਲੈ ਕੇ ਹਾਲੇ ਤੱਕ ਕੋਈ ਪੁਲਿਸ ਕੋਈ ਖੋਜ ਨਹੀਂ ਕੀਤੀ, ਨਾ ਕੋਈ ਪੁੱਛਤਾਛ ਕੀਤਾ ਸਾਡਾ। ਉੱਥੇ ਆਪਾਂ ਰਾਤੀ ਫੋਨ ਵੀ ਕੀਤਾ ਸੀ ਪੁਲਿਸ ਵਾਲੇ ਨੂੰ, ਤਾਂ ਪੁਲਿਸ ਵਾਲੇ ਗਏ ਸੀਗੇ, ਲੇਕਿਨ ਸਾਨੂੰ ਪਤਾ ਨਹੀਂ, ਆਪਾਂ ਤਾਂ ਸਿਵਲ ਸੀਗੇ। ਉਹ ਕਹਿੰਦੇ ਆਪਾਂ ਗਏ ਸੀਗੇ, ਗਏ ਸੀਗੇ ਤਾਂ ਆਪਾਂ ਨਹੀਂ ਮਿਲੇ, ਤਾਂ ਦੂਜੇ ਦਿਨ ਹੋ ਕੇ ਸਵੇਰੇ ਜਾਣਾ ਚਾਹੀਦਾ ਨਾ ਕਿ ਬੰਦੇ ਨੂੰ ਦੇਖੀਏ ਕੀ ਹੈ ਕੀ ਨਹੀਂ ਹੈ, ਕੌਣ ਮਰ ਗਿਆ ਕੌਣ ਜਿੰਦਾ।
ਮਤਲਬ ਇਹ ਬੀਤੀ ਰਾਤ ਦਾ ਮਾਮਲਾ ਪਿੱਛੇ ਦਾ?
ਹਾਂ, ਬਿਲਕੁਲ ਬੀਤੀ ਰਾਤ ਦਾ ਮਾਮਲਾ ਹੈ।
ਬਿਲਕੁਲ। ਸੋ ਕੀ ਮੰਗ ਕੀ ਹੈ? ਵਾਈਫ ਨੂੰ ਵੀ ਕੁੱਟਿਆ ਤੁਹਾਡੇ ਤੇ?
ਹਾਂ, ਵਾਈਫ ਨੂੰ ਵੀ ਕੁੱਟਿਆ, ਮੈਨੂੰ ਵੀ ਕੁੱਟਿਆ, ਬੱਚੇ ਨੂੰ ਵੀ ਕੁੱਟਿਆ, ਸਾਰੇ ਬੱਚੇ ਨੂੰ ਕੁੱਟਿਆ।
ਕਿੰਨੇ ਜਣੇ ਸੀਗੇ ਉਹ?
ਉਹ ਤਾਂ 20-25 ਜਣੇ ਸੀਗੇ ਸਰ।
ਬਿਲਕੁਲ। ਸੋ ਦੱਸ ਦਈਏ ਕਿ ਪਰਿਵਾਰ ਸਾਡੇ ਨਾਲ ਮੌਜੂਦ ਸੀਗਾ, ਜਿਨ੍ਹਾਂ ਵੱਲੋਂ ਗੱਲ ਆਖੀ ਜਾ ਰਹੀ ਹੈ ਕਿ 20 ਤੋਂ 25 ਲੋਕ ਜਿਹੜੇ ਸੀਗੇ, ਜਿਨ੍ਹਾਂ ਵੱਲੋਂ ਸਾਡੇ ਘਰ ਦੇ ਉੱਤੇ ਹਮਲਾ ਕੀਤਾ ਜਾਂਦਾ। ਹਾਲਾਂਕਿ ਇਹਨਾਂ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ ਉਹਨਾਂ ਵੱਲੋਂ ਵੈਪਨ ਵੀ ਉੱਥੇ ਯੂਜ਼ ਕੀਤਾ ਗਿਆ। ਉੱਥੇ ਇਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਫਾਇਰਿੰਗ ਵੀ ਕੀਤੀ ਗਈ, ਪਰ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ। ਪਰ ਇਹਨਾਂ ਵੱਲੋਂ ਇਹ ਸੀਸੀਟੀਵੀ ਵੀ ਜਿਹੜੀ ਹੈ ਪ੍ਰੋਵਾਈਡ ਕੀਤੀ ਜਾਊਗੀ ਕਿ ਉਹਦੇ ਵਿੱਚ ਇਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਸੀਸੀਟੀਵੀ ਵੀ ਜਿਹਦੇ ਵਿੱਚ ਸ਼ਰੇਆਮ ਉਹਨਾਂ ਵੱਲੋਂ ਕਿਰਪਾਨਾਂ ਜਿਹੜੀਆਂ ਉਹ ਬਰਸਾਈਆਂ ਜਾ ਰਹੀਆਂ ਨੇ, ਤਾਂ ਡਾਂਗੇ ਦੇ ਨਾਲ ਉਹਨਾਂ ਵੱਲੋਂ ਕਿਸ ਤਰੀਕੇ ਦਰਵਾਜ਼ੇ ਉੱਤੇ ਹਮਲਾ ਜਿਹੜਾ ਕਿਸ ਤਰੀਕੇ ਉਹਨਾਂ ਦੇ ਉੱਤੇ ਕੀਤਾ ਜਾਂਦਾ, ਉਹਨਾਂ ਦੇ ਪਰਿਵਾਰ ਦੇ ਉੱਤੇ। ਸੋ ਇਸ ਮਾਮਲੇ ਸੰਬੰਧ ਪ੍ਰਸ਼ਾਸਨ ਨੇ ਵੀ ਗੱਲਬਾਤ ਕਰਾਂਗੇ ਕਿ ਕੀ ਕੁਝ ਕਾਰਵਾਈ ਜਿਹੜੀ ਹੈ ਹੁਣ ਤੱਕ ਕੀਤੀ ਗਈ ਹੈ, ਸੋ ਕੀ ਕੁਝ ਪਤਾ ਲੱਗਿਆ।
ਸਰ, ਜਿਹੜੀ ਰਾਤ ਕੁੰਦਨਪੁਰੀ ਲੜਾਈ ਹੋਈ ਹੈ ਸਰ, ਕੀ ਮਾਮਲਾ ਹੈ?
ਮਾਮਲਾ ਕੁਛ ਨਹੀਂ ਜੀ, ਇੱਕ ਗਲੀ ਨੰਬਰ 8 ਵਿੱਚ ਗੋਲਗੱਪੇ ਰੇਹੜੀ ਸੀਗੀ। ਗੋਲਗੱਪੇ ਰੇਹੜੀ ਦੇ ਗੋਲਗੱਪੇ ਖਾਣ ਤੋਂ ਇੱਕ ਦੂਜੇ ਦੇ ਤੂੰ ਤੂੰ ਮੈਂ ਮੈਂ ਹੋਣ ਕਰਕੇ ਉਹ ਲੜਾਈ ਵੱਧ ਗਈ। ਬਾਅਦ ਵਿੱਚ ਹੁਣ ਅਸੀਂ ਉਹਨਾਂ ਦੇ ਕੋਈ ਮਾੜੀ ਜਿਹੀ ਸੱਟ ਫੇਟ ਵੱਜੀ, ਅਸੀਂ ਮੈਡੀਕਲ ਲੈ ਕੇ ਕਾਰਵਾਈ ਕਰਾਂਗੇ, ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਇਹ ਕੌਣ ਨੌਜਵਾਨ ਹੈ ਤੇ ਕਿੰਨੇ ਜਣੇ ਸੀਗੇ ਜਿਨ੍ਹਾਂ ਨੇ?
ਇਹਨਾਂ ਦੇ ਮੁਹੱਲੇ ਦੀ ਹੈ ਕੋਈ ਕਰਨ ਦਾ, ਉਹਦੇ ਨਾਲ ਕਰਨ ਦਾ ਦੋਸਤ ਆ ਕਿਤੇ, ਉਹ 9 ਨੰਬਰ ਗਲੀ 'ਚ ਰਹਿੰਦੇ, 8 'ਚ ਰਹਿੰਦੇ ਆ।
ਜੀ।
ਉੱਥੋਂ ਇਹਨਾਂ ਦੀ ਕੋਈ ਰੇਹੜੀ ਤੇ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਇਹਨਾਂ ਦੀ। ਬਾਕੀ ਇਨਵੈਸਟੀਗੇਟ ਕਰ ਰਹੇ ਹਾਂ, ਜੋ ਜੋ ਵੀ ਹੋਊਗਾ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਕਹਿੰਦੇ ਦੋ ਜਿਹੜੇ ਮੁੰਡੇ ਨੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਫਾਦਰ ਸਾਹਿਬ ਦੇ ਕਿਹੜੇ?
ਕੋਈ ਨਹੀਂ, ਮੈਡੀਕਲ ਲੈ ਕੇ ਜੋ ਮੈਡੀਕਲ ਚ ਆਊਗਾ ਉਹੀ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ ਵੀ ਆਈ, ਹਥਿਆਰ ਵਗੈਰਾ ਨਾਲ ਹਮਲਾ ਕੀਤਾ ਗਿਆ?
ਨਹੀਂ, ਕੋਈ ਇਹ ਕੋਈ ਗੱਲ ਸਾਹਮਣੇ ਨਹੀਂ ਅਜੇ ਆਈ। ਉਹ 'ਚ ਕੋਈ ਲੜਾਈ ਝਗੜਾ ਜ਼ਰੂਰ ਇਹਨਾਂ ਦਾ ਹੋਇਆ। ਜੇ ਵੀ ਕੋਈ ਆਈ ਸਾਹਮਣੇ, ਆਪਾਂ ਇਨਵੈਸਟੀਗੇਸ਼ਨ ਆਪਾਂ ਉਹ ਜਿਹੀ ਕਾਰਵਾਈ ਕਰਾਂਗੇ।
ਤੇ ਪਰਿਵਾਰ ਕਹਿ ਰਿਹਾ ਕਿ ਫਾਇਰਿੰਗ ਵੀ ਹੋਈ ਹੈ, ਕੁਝ ਇਹੋ ਜਿਹਾ ਮਾਮਲਾ?
ਇਹ ਕੋਈ ਫਾਇਰਿੰਗ ਵਾਲੀ, ਸਾਡੇ ਮੌਕੇ 'ਤੇ ਸਾਰੀ ਪੁਲਿਸ ਪਹੁੰਚ ਗਈ, ਫਾਇਰਿੰਗ ਵਾਲੀ ਕੋਈ ਗੱਲ ਨਹੀਂ ਹੈਗੀ। ਫਿਰ ਵੀ ਇਨਵੈਸਟੀਗੇਟ ਕਰ ਰਹੇ ਹਾਂ। ਉਸ ਟਾਈਮ 'ਤੇ ਸਾਨੂੰ ਕੋਈ ਵੀ ਸਾਡੇ ਸਾਹਮਣੇ ਨਹੀਂ ਆਇਆ ਫਾਇਰਿੰਗ ਵਾਲੀ।
ਤੇ ਸਰ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਕਰਾਂਗੇ, ਬਿਲਕੁਲ ਜਿਹੜੀ ਉਹ ਕਾਰਵਾਈ ਕਰਾਂਗੇ।
ਬਿਲਕੁਲ। ਸੋ ਇਸ ਮਾਮਲੇ ਸੰਬੰਧ ਜਦੋਂ ਪ੍ਰਸ਼ਾਸਨ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਗੱਲ ਆਖੀ ਗਈ ਹੈ ਕਿ ਗੋਲੀ ਚੱਲਣ ਦਾ ਜਿਹੜਾ ਪਾਰਟ ਹੈ, ਹਲੇ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਉਂਕਿ ਹਲੇ ਗੋਲੀ ਚੱਲਣ ਦੀ ਕੋਈ ਵੀ ਸੀਸੀਟੀਵੀ ਜਿਹੜੀ ਹੈ ਸਾਹਮਣੇ ਨਹੀਂ ਆਈ। ਪਰ ਜੋ ਸੀਸੀਟੀਵੀ ਸਾਹਮਣੇ ਆਈ ਹੈ, ਉਸ ਆਧਾਰ ਤੇ ਜਿਹੜੀ ਹੈ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਫਿਲਹਾਲ ਹੋਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਦੋਂ ਵੀ ਜੋ ਵੀ ਪਤਾ ਲੱਗਦਾ ਤੇ ਉਸ ਦੌਰਾਨ ਜਿਹੜੇ ਵੀ ਸਨੈਚਰ ਨੇ, ਜਿਨ੍ਹਾਂ ਨੇ ਵੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਜੋ ਵੀ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਪੁਲਿਸ ਉਹਨਾਂ ਨੂੰ ਬਿਲਕੁਲ ਹੀ ਨਹੀਂ ਬਖਸ਼ੂਗੀ। ਦੇਖਦੇ ਰਹੋ Ludhiana Live, ਮੈਂ ਨਿਤਿਨ ਕੈਮਰਾਮੈਨ ਦੇ ਨਾਲ। ਧੰਨਵਾਦ।